ਪੰਜਾਬੀ ਲਾਇਬ੍ਰੇਰੀ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਕੀਤਾ ਜਾਂਦਾ ਹੈ। ਕੱਲ੍ਹ ਦੀ ਵੀਡੀਓ ਵਿੱਚ ਅਸੀਂ ਸਵਰ ਤੇ ਵਿਅੰਜਨਾਂ ਬਾਰੇ ਵਿਸਤਾਰ ਸਹਿਤ ਪੜ੍ਹਿਆ ਸੀ। ਅੱਗੇ ਸਮਝਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਵਿਆਕਰਨ ਕੀ ਹੁੰਦਾ ਹੈ। ਵਿਆਕਰਨ ਨੂੰ ਅੰਗਰੇਜ਼ੀ ਵਿੱਚ ਗ੍ਰਾਮਰ ਵੀ ਕਹਿੰਦੇ ਹਨ। ਵਿਆਕਰਨ ਤੋਂ ਕੀ ਭਾਵ ਹੈ, ਇਸ ਬਾਰੇ ਅਸੀਂ ਚਰਚਾ ਕਰ ਰਹੇ ਹਾਂ। ਭਾਸ਼ਾ ਦੇ ਨਿਯਮਾਂ ਨੂੰ ਸਮਝਣ ਵਾਲੀ ਵਿੱਦਿਆ ਨੂੰ ਵਿਆਕਰਨ ਕਹਿੰਦੇ ਹਨ। ਘਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਅਤੇ ਵਿਆਕਰਨ ਵਿੱਚ ਲਿਖੀ ਜਾਣ ਵਾਲੀ ਭਾਸ਼ਾ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਹੈ। ਘਰ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਕਿਰਿਆ ਨੂੰ ਅੱਗੇ ਪਿੱਛੇ ਕਰਕੇ ਬੋਲ ਲੈਂਦੇ ਹਾਂ, ਜਿਵੇਂ ਕਿ ਕੱਲ੍ਹ ਨੂੰ ਜਾਊਂਗਾ ਮੈਂ, ਪਰ ਵਿਆਕਰਨ ਵਿੱਚ ਇਸ ਨੂੰ ਪ੍ਰੋਪਰ ਢੰਗ ਨਾਲ ਲਿਖਿਆ ਜਾਂਦਾ ਹੈ, ਮੈਂ ਕੱਲ੍ਹ ਨੂੰ ਜਾਵਾਂਗਾ। ਵਿਆਕਰਨ ਦੇ ਚਾਰ ਭਾਗ ਹੁੰਦੇ ਹਨ: ਧੁਨੀ ਬੋਧ, ਇਸ ਨੂੰ ਵਰਨ ਬੋਧ ਵੀ ਕਹਿੰਦੇ ਆ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਵਰਨ ਬੋਧ ਤੋਂ ਭਾਵ ਅੱਖਰ ਬੋਧ ਵੀ ਹੁੰਦੇ ਨੇ, ਜਿਵੇਂ ਐੜਾ, ਈੜੀ। ਸ਼ਬਦ ਬੋਧ ਮਤਲਬ ਕਿ ਇਸ ਤੋਂ ਬਾਅਦ ਇਸ ਨੂੰ ਜੋੜ ਕੇ ਸ਼ਬਦ ਬਣਦੇ ਨੇ। ਉਸ ਤੋਂ ਬਾਅਦ ਵਾਕ ਬਣਾਇਆ ਜਾਂਦਾ, ਵਾਕ ਤੋਂ ਬਾਅਦ ਅਰਥ ਸਪਸ਼ਟ ਹੋ ਜਾਂਦੇ ਹਨ। ਸਮਾਂ ਪਾ ਕੇ ਭਾਸ਼ਾ ਦੇ ਬਣਤਰ ਦੇ ਨਿਯਮਾਂ ਵਿੱਚ ਤਬਦੀਲੀ ਆ ਜਾਂਦੀ ਹੈ ਅਤੇ ਉਸ ਹਿਸਾਬ ਨਾਲ ਵਿਆਕਰਨ ਦੇ ਨਿਯਮਾਂ ਵਿੱਚ ਵੀ ਤਬਦੀਲੀ ਕਰਨੀ ਪੈਂਦੀ ਹੈ। ਸੋ ਇਹ ਸੀ ਵਿਆਕਰਨ। ਕੱਲ੍ਹ ਅਸੀਂ ਨਵੀਂ ਵੀਡੀਓ ਨਾਲ ਮਿਲਾਂਗੇ। ਧੰਨਵਾਦ।